ਯੋਗ ਡੀਜੀਪੀ ਪੰਜਾਬ ਤੇ ਮਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰਸ ਤੇ ਕ੍ਰਿਮੀਨਲਸ ਤੇ ਸਖਤਾਈ ਨਾਲ ਕਾਰਵਾਈ ਕਰਦੀ ਰਹੀ ਹੈ ਜਿੱਥੇ ਬੀਤੇ ਸਮੇਂ ਪਿਛਲੇ 3 ਮਹੀਨਿਆਂ ਚ 4 ਜਿਹੜੇ ਐਕਸਚੇਂਜ ਆਫ ਫਾਇਰ ਵੀ ਹੋਏ ਉਸ ਤੋਂ ਇਲਾਵਾ ਕਈ ਰਿਕਵਰੀਜ਼ ਵੀ ਹੋਈਆਂ ਨੇ ਗੈਂਗਸਟਰਸ ਦੇ ਖਿਲਾਫ ਇਸੇ ਮਹਿੰਮ ਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ SPD ਗੁਰਬੰਸ ਬੈਂਸ SP ਹੈੱਡਕੁਆਟਰਸ ਵੈਬਾ ਚੌਧਰੀ BSPD ਰਜੇਸ਼ ਮਲੋਤਰਾ ਇੰਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ ਜਿਹੜੇ ਕਿ ਲਾਰੈਂਸ ਬਿਸ਼ਨੋਈ ਤੇ ਲਵ ਲਾਹੋਰੀਆ ਉਰਫ ਲਵ ਸੰਧੂ ਗੈਂਗ ਨਾਲ ਸੰਬੰਧਿਤ ਸੀਗੇ ਇਹਨਾਂ ਤੋਂ ਭਾਰੀ ਮਾਤਰਾ ਚ ਸੋਫਿਸਟੀਕੇਟਿਡ ਪਿਸਟਲ ਮੈਗਜ਼ੀਨ ਤੇ ਰੋਂਦ ਬਰਾਮਦ ਹੋਈ ਟੋਟਲ ਰਿਕਵਰੀ 10 ਵੈਪਨਸ 10 ਵੈਪਨ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਤੇ ਇਹ ਦੋ ਦੋਸ਼ੀ ਜਿਹੜੇ ਆ ਇਹਨਾਂ ਚ ਮਾਨਵ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹਰੀਆ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ ਇਹਨਾਂ ਨੇ 2024 ਚ ਤੇਜਪਾਲ ਮੈਰਾ ਕਤਲकांड ਹੋਇਆ ਸੀ ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਦੇ ਚ ਤੇਜਪਾਲ ਮੈਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਹ ਵਾਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਇਹ ਭਾਰੀ ਮਾਤਰਾ ਚ ਅਸਲਾ ਅਮੂਨੀਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਉਰਫ ਜੱਟ ਜਿਹੜਾ ਇਸ ਸਮੇਂ ਜੇਲ੍ਹ ਚ ਹੈਗਾ ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲੌਰੈਂਸ ਬਿਸ਼ਨੋਈ ਤੇ ਲਵ ਲਾਹੌਰье ਗੈਂਗ ਨਾਲ ਸੰਬੰਧਿਤ ਤੇ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ ਦੋਨੇ ਗੈਂਗਸਟਰਾਂ ਦਾ ਕ੍ਰਿਮినਲ ਪਿਸ਼ੋਕੜਾ ਸਚਿਨ ਇਹ ਮਾਨਵ ਵਰ ਗਾਂਧੀ ਦੋਨਾਂ ਤੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ سنگੀਨ ਤਰਾਮਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਇੱਕ ਤੇ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋ ਸਕਦਾ ਸੀ ਉਹਨੂੰ ਅਸੀਂ ਅਵਰਟ ਕੀਤਾ ਉਹਨੂੰ ਮਤਲਬ ਟਾਲ ਲਿਆ ਸੀ ਤੇ ਉਸ ਤੋਂ ਇਲਾਵਾ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਸ਼ੂਟਰ ਕਹਿ ਲਿਏ ਗੁਰਗੇ ਕਹਿ ਲਿਏ ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਵੱਡੀ ਛੱਟ ਜਿਹੜੀ ਆ ਉਹ ਪਹੁੰਚੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਾਈਮਨਲਸ ਨੂੰ ਸਖ਼ਤ ਸੁਨੇਹਾ ਦੇਣਾ ਚਾਹੁੰਦਾ ਕਿ ਪਟਿਆਲਾ ਜ਼ਿਲ੍ਹੇ ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ ਜ਼ੀਰੋ ਟੋਲਰੈਂਸ ਹੈਗੀ ਆ ਟਵਰਡਸ ਗੈਂਗਸਟਰਸ ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕੂਗਾ ਇਸੀਂ ਬਹੁਤ ਸਖਤਾਈ ਨਾਲ ਉਹਦੇ ਤੇ ਕਾਰਵਾਈ ਕਰਾਂਗੇ। ਪਰ ਇਹਨਾਂ ਦੇ ਹੋਰ ਵੀ ਕੋਈ ਗੈਂਗ ਦੇ ਲੋਕਲ ਹੁੰਦੇ ਹੈਗੇ ਜਾਂ ਦੇਖੋ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲਵ ਲਾਹੌਰੀਏ ਦੇ ਰਾਹੀ ਲਾਰੈਂਸ ਬਿਸ਼ਨੋਈ ਨਾਲ ਸਿੱਧੇ ਸੰਪਰਕ ਚ ਸੀਗੇ ਇਹਨਾਂ ਦਾ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਇਆ ਹੈ ਬੜੀ ਸਾਇੰਟਿਫਿਕ ਇਨਵੈਸਟੀਗੇਸ਼ਨ ਹੋਈ ਹੈ। ਉੱਚ ਕੁਆਲਿਟੀ ਦੇ ਸੌਫਟਵੇਅਰ ਨਾਲ ਹੀ ਇਹਨਾਂ ਦੇ ਮੋਬਾਈਲ ਦਾ ਡਾਟਾ ਵੀ ਅਸੀਂ ਰਿਕਵਰ ਕਰਾਇਆ। ਕਈ ਪ੍ਰਕਾਰ ਦੀਆਂ ਇਹਨਾਂ ਨੇ ਐਪਲੀਕੇਸ਼ਨਸ ਯੂਜ਼ ਕਰ ਰਹੀ ਸੀ ਜਿਵੇਂ ਕਿ ਸਿਗਨਲ ਐਪ, ਜ਼ਿਕਾਨਾ ਐਪ telegram app ਉਹਨਾਂ ਦਾ ਵੀ ਡਾਟਾ ਸੀ ਰੀਟਰੀਵ ਕਰਾ ਰਹੇ ਆ ਤੇ whatsapp ਦੇ ਉੱਪਰ ਜਿਹੜੇ ਕੋਈ ਇਹਨਾਂ ਨੇ ਚੈਟ ਵਗੈਰਾ ਡਿਲੀਟ ਕੀਤੇ ਸੀ ਉਹ ਡਿਲੀਟਡ ਚੈਟ ਵੀ ਅਸੀਂ ਰਿਕਵਰ ਕਰਾ ਰਹੇ ਆ ਤੇ ਇਹਨਾਂ ਦੇ ਫੋਨ ਚੋਂ ਕਈ ਫੋਟੋਆਂ ਫੋਟੋਗ੍ਰਾਫਸ ਪਿਕਚਰਜ਼ ਇਹਨਾਂ ਦੀਆਂ ਹੋਰ ਵੀ ਗੈਂਗਸਟਰ ਨਾਲ ਸਾਹਮਣੇ ਆਈਆਂ ਨੇ ਤੇ ਉਹ ਸਾਰੇ ਗੈਂਗਸਟਰਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਉਹਨਾਂ ਨੂੰ ਵੀ ਸਖਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਵੀ ਇਸ ਪੁਰੇ ਨੈਟਵਰਕ ਚ ਹੋਰ ਜਿਹੜੀ ਰਸਤਾ ਹੋਣ ਦੀ ਸਾਨੂੰ ਉਮੀਦ ਹੈਗੀ ਸਰ ਇੱਕ ਵੀ ਦੇ ਵਿੱਚ ਜਵਾਨ ਤੇ ਆਏ ਹੋਏ ਸੀ ਜਾਂ ਕੋਈ ਵਾਂਟਡ ਸੀ ਕਿਸੇ ਇਹ ਜਿਹੜੇ ਇਹਨਾਂ ਤੇ ਕੇਸ ਸੀਗੇ ਉਹਨਾਂ ਚੋਂ ਇੱਕ ਕੇਸ ਚ ਭਗੌੜਾ ਸੀਗਾ ਤੇ ਦੂਜਾ ਜ਼ਮਾਨਤ ਤੇ ਆਇਆ ਹੋਇਆ ਹੈ ਗ੍ਰਫਤਾਰੀ ਕਿੱਥੋਂ ਹੋਈ ਹੈ ਸਰ ਗ੍ਰਫਤਾਰੀ ਖਿਲੋੜੀ ਗੇਟ ਦੇ ਲਾਗੇ ਹੋ ਜਿਹੜਾ ਆਪਣਾ ਕਲੌੜੀ ਗੇਟ ਦੀ ਮੜੀਆਂ ਦੇ ਲਾਗੇ ਹਾਂ ਜੀ। ਸਰ ਇਹ ਵੈਪਨ ਬਹੁਤ ਆਧੁਨਿਕ ਮੇਜੇ ਸਾਰੇ ਆਟੋਮੈਟਿਕ ਵੈਪਨਸ ਕਿੱਥੋਂ ਆਏ? ਦੇਖੋ ਜੀ ਵੈਪਨਸ ਬੇਸਿਕਲੀ ਪੰਜਾਬ ਚ ਦੋ ਪ੍ਰਕਾਰ ਦੇ ਆ ਰਹੇ ਆ ਜਿਹੜੇ ਕਰਾਸ ਬਾਰਡਰ ਵੈਪਨਸ ਆ ਰਹੇ ਆ ਉਹ ਬੇਸਿਕਲੀ ਪਾਕਿਸਤਾਨ ਸਪான்ਸਰਡ ਟਰੋਰਿਜ਼ਮ ਜਿਹੜਾ ਹੈਗਾ ਉਹ ਵੈਪਨਸ ਬਾਰਡਰ ਏਰੀਆ ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬੈਲਟ ਆ ਉਹਦੇ ਚ ਜਿਹੜੇ ਹਿੰਡਰਲੈਂਡ ਤੋਂ ਜਿਹੜੇ ਕਿ ਮੱਧ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਤੋਂ ਜਿੱਥੇ ਕਿ ਛੋਟੀ ਕਾਰਖਾਨੇ ਫੈਕਟਰੀਆਂ ਚ ਬੜੇ ਵਧੀਆ ਕੁਆਲਿਟੀ ਦੇ ਵੈਪਨ ਬਣ ਰਹੇ ਆ ਤੇ ਇਹ ਅਸੀਂ ਬੈਕਵਰਡ ਲਿੰਕੇਜ ਕਰਾਂਗੇ ਜੀ ਇਹਦੀ ਜਿਹੜੇ ਵੀ ਇਹਨਾਂ ਨੇ ਜਿੱਥੋਂ ਵੀ ਜੋ ਵੀ ਇਹਨਾਂ ਦਾ ਵੈਪਨ ਪ੍ਰੋਕਿਊਰਮੈਂਟ ਦਾ ਸੋਰਸ ਸੀਗਾ ਉੱਥੇ ਤੱਕ ਜਾ ਕੇ ਤੇ ਉਹਨੂੰ ਵੀ ਇਸ ਮੁਕਦਮੇ ਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਊਗਾ ਪਟਿਆਲਾ ਤੋਂ ਜਿਹੜੇ ਬਹੁਤ ਜਿਹੜਾ ਹੈ ਸੂਬਾ ਹੈਗਾ ਹਰਿਆਣਾ ਕਿ ਉਹਦੇ ਨਾਲ ਵੀ ਸੰਬੰਧਿਤ ਸਾਧਰੀ ਪੰਜਾਬ ਉਹ ਦੇਖੋ ਜੀ ਉਹ ਉਹ ਅਜੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਅਜੇ ਤੇ ਮੈਂ ਜਿਹੜੀ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਬਟ ਇੱਥੇ ਬੇਸਿਕ ਗੱਲ ਇਹੀ ਆ ਕਿ ਪ੍ਰੋਐਕਟਿਵ ਤੇ ਸਵਿਫਟ ਪੁਲਿਸਿੰਗ ਜਿਹੜੀ ਆ ਡੀਜੀਪੀ ਪੰਜਾਬ ਉਹਦੇ ਤੇ ਫੋਕਸ ਕਰਦੇ ਜੇਕਰ ਕੋਈ ਕ੍ਰਾਈਮ ਹੁੰਦਾ ਆ ਤੇ ਜੰਗੀ ਪੱਧਰ ਤੇ ਉਹਨੂੰ ਡਿਟੈਕਟ ਕਰਨਾ ਪਰ ਡਿਟੈਕਸ਼ਨ ਤੋਂ ਅਲਾਵਾ ਜਿਹੜਾ ਪ੍ਰੀਵੈਂਸ਼ਨ ਆਫ ਕ੍ਰਾਈਮ ਆ ਇਹ ਉਹਦਾ ਇੱਕ ਬੜਾ ਕਲਾਸਿਕ ਐਗਜ਼ਾਮਪਲ ਆ ਕਿ ਜੇਕਰ ਇਹਨਾਂ ਦੋਨੇ ਬੰਦਿਆਂ ਨੂੰ ਸਮੇਂ ਸਿਰ ਅਰੈਸਟ ਨਾ ਕੀਤਾ ਜਾਂਦਾ ਤੇ ਇਹਨਾਂ ਨੇ ਇੱਕ ਟਾਰਗੇਟ ਕਿਲਿੰਗ ਜਿਹੜੀ ਆ ਉਹਨੂੰ ਅੰਜਾਮ ਦੇਣਾ ਸੀ ਥੈਂਕ ਯੂ